ਪੇਸ਼ੀਂ 10 15 ਮਿੰਟ ਲੇਟ ਹੋ ਗਏ ਆ ਉਹਦੇ باوجود ਤੁਸੀਂ 15 ਦੇ ਨਾਲ ਪਾ ਅਸੀਂ ਸਜੈਸਟ ਕਰਦੇ ਹਾਂ ਹੋਏ ਦਾ ਥੋੜਾ ਲਈ ਹੈ ਜੀ ਉਹਨਾਂ ਦੇ ਦੋ ਇੱਕ ਟਿਊਬਮ ਸ਼ਾਰਪ ਸ਼ਾਰਪ ਦਾ ਸੀ ਦੋਵੇਂ ਸ਼ਾਰਪ ਚਲੋ ਜੀ ਅਗਲੀ ਵਾਰ ਤਾਂ ਸ਼ਾਰਪ ਹੀ ਲਿਖਣਾ ਔਰ ਸ਼ਾਰਪਲੀ ਅਸੀਂ ਆਉਣਾ ਅਗਲੀ ਵਾਰੀ ਅਸੀਂ ਸ਼ਾਰਪ ਲਿਖਾਂਗੇ ਵੀ ਆਵਾਂਗੇ ਵੀ ਆ ਵੀ ਜਾ ਬੱਸ ਭਾਈ ਥੋੜਾ ਤਨ ਚਲੋ ਅੱਜ ਸਰਕਾਰ ਦੀ ਕਾਰਗੁਜ਼ਾਰੀ ਹਰ ਵਾਰ ਅਜੇ ਤਿੰਨ ਸਾਲ ਤੇ ਚਾਰ ਮਹੀਨੇ ਹੋ ਗਏ ਸਰਕਾਰ ਨੂੰ ਪੰਜਾਬ ਦੇ ਵਿੱਚ ਰਾਜ ਸਥਾਪਿਤ ਹੋਇਆ ਆ ਆਮ ਆਦੀ ਪਾਰਟੀ ਦਾ ਹੱਥੋਂ ਟਿਕਿਆ ਤੇ 2022 ਦੇ ਵਿੱਚ ਮੁੱਖ ਮੰਤਰੀ ਪੰਜਾਬ ਉਹ ਕੇਜਰੀਵਾਲ ਸਾਹਮਣੇ ਦੋਵਾਂ ਨੇ ਪੰਜਾਬ ਦੀ ਜਨਤਾ ਨੂੰ ਕਿਹਾ ਆਸ਼ਵਾਸ਼ਣ ਦਿੱਤਾ ਕਿ ਅਸੀਂ ਆ ਗਏ ਆ ਤੇ ਨਸ਼ਾ ਮੁਕਤ ਪੰਜਾਬ ਦੇਣਾ ਤੁਹਾਨੂੰ ਤੇ 2022 ਚ ਜੋ ਹੋਇਆ ਉਹ ਚਾਪਾ ਨੂੰ ਪੁੱਛ ਲੈਣਾ ਚਾਹੀਦਾ ਕਿ ਵੀ ਤੁਹਾਡੀ ਕੀ ਗੱਲ ਰੁਝਾਦੀ ਸੀ ਕੀ ਰਿਜ਼ਲਟ ਸੀਗੇ ਤੇ 2023 15 ਅਗਸਤ 2023 ਨੂੰ ਫਿਰ ਪਟਿਆਲੇ ਤੋਂ ਕਿਹਾ ਗਿਆ ਕਿ ਅਸੀਂ ਨਸ਼ਾ ਮੁਕਤ ਪੰਜਾਬ ਇੱਕ ਸਾਲ ਚ ਕਰਦੇ ਆਂਗੇ 인ਡੀਪੈਂਡੈਂਸ ਦੇ ਮੈਂ ਸਮਝਦਾ ਕੋਈ ਬੜਾ ਪਵਿੱਤਰ ਦਿਹਾੜਾ ਹੁੰਦਾ ਜਿਹਨੂੰ ਸਾਡੇ ਆਜ਼ਾਦੀ ਗੁਲਾਟੀਆਂ ਨੇ ਕੁਰਬਾਨੀਆਂ ਦੇ ਕੇ ਇਸ ਮੁਲਕ ਨੂੰ ਆਜ਼ਾਦ ਕਰਾਇਆ ਤੇ ਉੱਥੇ ਅਸੀਂ ਜੋ ਆਸ਼ਵਾਸ਼ਣ ਲਈਏ ਉਹ ਪੱਕਾ ਰਕਪੱਕਾ ਹੋਣਾ ਚਾਹੀਦਾ ਲੇਕਿਨ ਫੇਰ ਕੁਝ ਨਹੀਂ ਹੋਇਆ ਫੇਰ 6 ਅਪ੍ਰੈਲ 2024 ਨੂੰ ਕਹਿਆ ਗਿਆ ਕਿ ਵੀ ਅਸੀਂ 31 ਦਸੰਬਰ ਤਾਈ ਨਸ਼ਾ ਖਤਮ ਕਰਦੇ ਆਂ ਕਿ ਪੰਜਾਬ ਤੋਂ بار بار ਜਨਤਾ ਨੂੰ ਨਸ਼ੇ ਦੇਤੇ ਕੋਈ ਕੰਮ ਨਹੀਂ ਕੀਤਾ ਲੇਕਿਨ ਘੁਬਰਾ ਕੀਤਾ ਗਿਆ ਔਰ ਯੁੱਧ ਨਸ਼ੇ ਵਿਰੁੱਧ 4 ਅਕਤੂਬਰ 2023 2023 ਨੂੰ ਇਹ ਕੋਲ ਪਹਿਲਾ ਵੀ ਮੰnade ਹੋਪ ਇਨੀਸ਼ੀਏਟਿਵ ਨੌ ਦਾ ਇੱਕ ਪ੍ਰੋਗਰਾਮ ਚਲਾਇਆ ਸੀ ਹੋਪ ਕਹਿੰਦੇ ਆਸ ਰੱਖੋ ਔਰ ਲੋਕਾਂ ਚਿਤਾਈ ਉਹ ਸਾਹ ਚ ਬੈਠਿਆ ਹੋਇਆ ਕੁਛ ਨਹੀਂ ਤੇ ਦਰਬਾਰ ਸਾਹਿਬ ਬੱਚਿਆਂ ਨੂੰ ਲੈ ਕੇ ਗਏ ਪੁਲਿਸ ਨੇ ਛੇੜਤੀ ਤੇ ਧਰਮ ਨੂੰ ਵੀ ਇਨਵੋਲ ਕਰਕੇ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਅਸਵਾਸ਼ਨ ਦਿਤਾਏ ਕਿ ਤੁਸੀਂ ਸਾਡੇ ਨਾਲ ਚਲੋਗੇ ਅਸੀਂ ਨਸ਼ੇ ਦੀ ਰੋਕਥੰ ਕਰਾਂਗੇ ਉਹਨਾਂ ਬੱਚਿਆਂ ਦੇ ਜਿਹੜਾ ਸਾਡਾ ਫਿਊਚਰ ਹੈ ਔਰ ਸਾਡੀ ਆਸਥਾ ਹਰਮੰਦਰ ਸਾਹਿਬ ਚ ਕਿੰਨੀ ਆਪਾਂ ਸਾਰੇ ਜਾਣਦੇ ਆ ਤੇ ਹਰਮੰਦਰ ਸਾਹਿਬ ਚ ਵੀ ਝੂਠ ਤੇ ਜੇ ਜਿਹੜੀ ਗੱਲ ਉਹ ਸਕੂਲ ਚ ਪੜ੍ਹਦੇ ਬੱਚਿਆਂ ਦੇ ਮਨ ਚ ਆਈ ਉਹ ਸਾਰੀ ਉਮਰ ਉਹਨਾਂ ਦੇ ਯਾਦ ਰਹੇਗੀ ਕਿਵੇਂ ਇਹ ਲੀਟਰ ਝੂਠੇ ਹੁੰਦੇ ਆ ਲੇਕਿਨ ਗੱਲ ਲੀਡਰਾਂ ਦੀ ਨਹੀਂ ਹੈ ਗੱਲ ਆਮ ਆਦਮੀ ਪਾਰਟੀ ਦਾ ਸ਼ਵਾਸਨ ਹੈ ਔਰ ਖਾਲੀ ਅਨਾਉਂਸਮੈਂਟ ਕਰਦੇ ਆ ਫਿਰ ਜਿਹੜੀ ਅਨਾਉਂਸਮੈਂਟ ਕੀਤੀ ਹੁੰਦੀ ਆ ਉਹਨੂੰ ਇਹ ਭੁੱਲ ਜਾਂਦੇ ਆ ਕਿ ਵੀ ਅਸੀਂ ਕੀ ਬੋਲਿਆ ਸੀ ਉਹੀ ਗੱਲ ਫਿਰ ਦੁਬਾਰਾ ਦੁਹਰਾ ਰਹੇ 3 ਸਾਲ ਹੁਣ ਫਿਰ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ ਔਰ ਜੇ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ ਤੇ ਉੱਥੇ ਇਹ ਵੀ ਕਿਹਾ ਗਿਆ ਕਿ ਵੀ ਅਸੀਂ ਪਿੰਡਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਰੀਹੈਬਿਟ੍ਰੇਟ ਕਰਾਂਗੇ ਲੋਕਾਂ ਨੂੰ ਸਾਰੇ ਪੰਜਾਬ ਔਰ ਡਿਡਿਕਸ਼ਨ ਸੈਂਟਰ ਖੋਲ੍ਹਾਂਗੇ ਕਿੰਨੇ ਡਿਡਿਕਸ਼ਨ ਸੈਂਟਰ ਖੋਲੇ ਕਿੰਨੇ ਲੋਕ ਉੱਥੇ ਭਰਤੀ ਨੇ ਇਹਦੇ ਬਾਰੇ ਵੀ ਇਹਨਾਂ ਨੂੰ ਦੱਸਣਾ ਚਾਹੀਦਾ ਬਾਰ-ਬਾਰ ਇਹ ਗੱਲਾਂ ਕੀਤੀਆਂ ਔਰ ਇਥੇ ਤਾਈ ਇਹ ਵੀ ਕਿਹਾ ਗਿਆ ਇਹ ਕਿ ਅਸੀਂ ਸਪਲਾਈ ਚੇਨ ਇਹ 2023 ਦੇ ਵਿੱਚ ਜੇ 12 ਚੱਕੇ ਵਿੱਚ ਕੀ ਹੈ ਕਿ ਅਸੀਂ ਡਰਗ ਪੈਟਲਰ ਸਾਰੇ ਫੜ ਲਿਆ। ਔਰ ਜੇ ਡਰਗ ਪੈਟਲਰ ਫੜ ਲਿਆ ਤੇ ਸਪਲਾਈ ਚੇਨ ਤੋੜ ਦਿੱਤੀ ਆ ਤੇ 2023 ਤੋਂ ਅੱਜ ਫੇਰ 25 ਆ ਗਈ। 2 ਸਾਲ ਜਿ ਇਹ ਪਹਿਲਾਂ ਇਹਨਾਂ ਨੇ ਸਪਲਾਈ ਚੇਨ ਤੋੜੀ ਸੀ ਤੇ ਅੱਜ ਪੰਜਾਬ ਚ ਨਸ਼ਾ ਕਿਉਂ ਬਿਕਰਾ ਡਰਗ ਕਿਉਂ ਬਿਕਰੀ ਆ? ਔਰ ਗੱਲਿਆ ਉਹੀ ਘੁਮ ਘੁਮ ਕੇ ਗੱਲਾਂ 1 ਸਾਲ 7 ਮਹੀਨੇ ਹੋ ਗਏ। ਇਹਨਾਂ ਨੇ ਡੀਡੈਕਸ਼ਨ ਡੀਡੈਕਸ਼ਨ ਸੈਂਟਰ ਖੋਲਣ ਦੀ ਗੱਲ ਕੀਤੀ ਤੇ ਵਿਲੇਜ ਚ ਕਮੇਟੀਆਂ ਬਣਾਵਾਂਗੇ ਪਿੰਡਾਂ ਚ ਕਿੰਨੀਆਂ ਕਮੇਟੀਆਂ ਬਣੀਆਂ ਔਰ ਜੇ ਕੋਈ ਕਮੇਟੀ ਬਣੀ ਹੈ ਮੈਨੂੰ ਤਾਂ ਪਤਾ ਨਹੀਂ ਲੇਕਿਨ ਜੇ ਬਣੀਆਂ ਤਾਂ ਨਹੀਂ ਕੋਈ ਸਲਾਹ ਜਨਤਕ ਕਰਨੀ ਚਾਹੀਦੀ ਹੈ ਸਰਕਾਰ ਨੂੰ ਔਰ ਜਿਸ ਦਿਨ ਦੇ ਹੈ ਦਿੱਲੀ ਤੋਂ ਵਹਿਲੇ ਹੋ ਕੇ ਆਇਆ ਹਾਰ ਕੇ ਉਦਨ ਦਾ ਡੇਰਾ ਸਾਡੇ ਪੰਜਾਬ ਚ ਦਿੱਲੀ ਵਾਲੇ ਲਾਇਆ ਔਰ ਮੈਨੂੰ ਨਹੀਂ ਪਤਾ ਕਿ ਸਾਡੇ ਮੁੱਖ ਮੰਤਰੀ ਦੀ ਚੱਲਣ ਤੇ ਲੈ ਲੈਣ ਚੱਲਣ ਦਿੰਦੇ ਲੇਕਰ ਕੰਮੋ ਸਾਰੇ ਉਹੀ ਕਰਦੇ ਆ ਤੇ ਅੱਜ ਇਹ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਇਸ ਵਾਇ ਅਫਵਾਮ ਦੇ ਤੇ ਇੱਕ ਹਾਈ ਕ੍ਰੀਏਟ ਕਰਨ ਦੇ ਕੋਈ ਗੱਲ ਨਹੀਂ ਕਰ ਰਿਹਾ ਔਰ ਨਸ਼ੇ ਦੇ ਵਿੱਚ ਮੈਂ ਜ਼ਿਆਦਾ ਨਹੀਂ ਹੁਣ ਬੋਲਣਾ ਚਾਹੁੰਦਾ ਕਿਉਂਕਿ ਸਰਦਾਰ ਚੰਜੀਤ ਸਿੰਘ ਜੀ ਚਨੀ ਸਾਡੇ ਸਾਕਾ ਮੁੱਖ ਮੰਤਰੀ ਉਹਨਾਂ ਨੇ ਵੀ ਸਬੂਧਰ ਕਰਨਾ ਗੱਲਾਂ ਉਹਨਾਂ ਨੇ ਕਰ ਰਹੀ ਹੈ ਮੈਂ ਤਾਂ ਵੀ ਸ਼ੁਰੂਆਤ ਕੀਤੀ ਸੀ ਤੇ ਚੰਨੀ ਸਾਹਿਬ ਆਹ ਲਓ ਜੀ ওভার ਟੂ ਯੂ ਧੰਵਾਦ ਜੀ ਰਾਨਾ ਸਾਹਿਬ ਜੀ ਸਾਰੇ ਲੀਡਰ ਸਾਹਿਬਾਂ ਸਰਕਾਰੀਓ ਪੱਤਰਕਾਰ ਭਰਾਓ ਰਾਣਾ ਜੀ ਨੇ ਜਿਹੜੇ ਸਾਡੇ ਇੰਚਾਰਜ ਹੈ ਇਸ ਸਰਕੇ ਦੀ ਚੋਣ ਦੇ ਆਸ਼ੂ ਜੀ ਇੱਥੇ

ਅਤੇ ਤੁਸੀਂ ਮੈਂ ਪਰਸੋਂ ਕਦੇ ਮਨੂੰ ਹੁਣੇ ਰਿਵਾਨ ਦਿਖਾ ਰਹੀ ਸੀ ਪੂਲ ਪੇਜ ਸਾਰੇ ਅਖਬਾਰਾਂ ਦੇ ਮੁੱਲ ਮੁੱਲ ਦਾ ਪੇਜ ਕੀ ਹੈ ਯੁੱਧ ਰਚਿਆ ਤੇ ਬੁੱਧ ਤੇ ਭਗਵਾਨ ਮੰਦੀ ਹੈ ਅਰਜਨਾ ਪੂਲ ਤੋਂ ਅਰਜਨਾ ਪੂਲ ਤੋਂ ਅਰਜਨਾ ਪੂਲ ਤੋਂ ਕਿੰਨੀ ਆ ਤਾਂ ਪੂਲ ਤੋਂ ਦਾ ਚੋਆ ਉਪਰਕਾਸ਼ ਸਿੰਘ ਬਾਵਾ ਨੇ ਪੂਲ ਤੇ ਲਾਈ ਸੀ ਉਹ ਜਿਹੜੀ ਹੁੰਦੀ ਆ ਐਂਬੂਲੈਂਸ ਦੇ ਆਇ 100 ਵਾਟ ਤੇ ਇਹ ਭਗਵਾਨ ਜਮਾਨ ਨੇ ਖਟੀਆਂ ਖੜੀ ਕਰ ਰੱਖੀ ਉਹ ਤੇ ਹੁਣ ਆਪ ਖਰਚੇ ਲਈ ਲਾਈ ਕੀ ਹੈ ਹੁਣ ਆਪ ਲੋਕ ਮਾਝਾ ਗੀਰਨ ਦੀਆਂ ਪਤਿਲੀਆਂ ਪਰ ਲੱਗੇਗੀ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਨਸ਼ਿਆਂ ਦੇ ਖਿਲਾਫ ਕੁਝ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ ਕੋਈ ਸਾਰਥਕ ਮਹੀਮਾ ਨਹੀਂ ਚੱਲ ਰਹੀ ਤਿੰਨ ਚਾਰ ਵਾਰ ਮਹੀਮਾ ਚਲਾ ਕੇ ਬੇਲੋ ਚੁੱਕੇ ਹੈ ਦਿੱਲੀ ਤੇ ਕਲੈਕਸ਼ਨ ਸੀਗੇ ਮੰਨੂ ਕਹਿੰਦੇ ਜੀ ਲੋਕਾ ਲੋਕ ਕਿਸੇ ਦਿੱਲੀ ਕੁਛੜਿਆ ਕਹਿੰਦੇ ਜੀ ਇਹਦਾ ਕਿਆ ਬਣੇਗਾ ਆਮ ਆਦਮੀ ਪਾਰਟੀ ਦਾ ਮੈਂ ਕਿਹਾ ਅੱਗੇ ਚੱਲ ਰਹੀ ਹੈ ਜੀ ਅਜੇ ਨੀ ਸੀ ਆਇਆ ਕਹਿੰਦੇ ਅੱਗੇ ਚੱਲ ਰਹੀ ਮੈਂ ਕਿਹਾ ਹਾਂ ਪਿੱਛੇ ਪਿੱਛੇ ਲੋਕ ਦਿੱਲੀ ਦੇ ਡਾਂਗਾ ਲੈ ਕੇ ਘਰੇ ਵੇ ਆ ਰਹੇ ਅੱਗੇ ਅੱਗੇ ਭੱਜ ਰਹੇ ਸੋ ਉਹਨਾਂ ਨੇ ਤਾਂ ਉੱਥੇ ਡਾਂਗਾ ਮਾਰ ਕੇ ਭਜਾ ਕੇ ਇਧਰ ਭੇਜਦੇ ਤੇ ਪੰਜਾਬ ਦੇ ਵਿੱਚ ਉਹਨਾਂ ਨਵੇਂ-ਨਵੇਂ ਡਰਾਮੇ ਕਰਕੇ ਯੂਥ ਨਸ਼ਿਆਂ ਦੇ ਵਿਰੁੱਧ ਫੂਕ ਦੇਖੋ ਕਿਸ ਤਰ੍ਹਾਂ ਨਿਕਲਦੀ ਹੈ ਉਧਰ ਨਸ਼ਿਆਂ ਦੇ ਵਿਰੁੱਧ ਕਹਿੰਦੇ ਜੀ ਸਾਡਾ ਸੰਘਰਸ਼ ਚੱਲ ਰਿਹਾ ਤੇ ਉਧਰ ਸਾਡੇ 26 27 ਬੰਦੇ ਗਰੀਬ ਪਰਿਵਾਰਾਂ ਦੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਐ ਸਾਰੇ ਗਰੀਬ ਪਰਿਵਾਰਾਂ ਦੇ ਕਿਉਂਕਿ ਗਰੀਬ ਐ ਅਦੇਸੀ ਸ਼ਰਾਬ ਪੀਂਦਾ ਜਿਹੜੀ ਇਹ ਨਕਲੀ ਵੇਚਦੇ ਆ ਸਾਰੇ ਜਣੇ ਇਹਨਾਂ ਦੇ ਡੀਟਰ ਮਿਲ ਕੇ ਵਿੱਚੇ ਭਗਵੰਤ ਮਾਨ ਸਾਰੇ ਜਣੇ 5 27 ਬੰਦੇ ਮਰ ਗਏ ਅ ਤਿੰਨ ਬੰਦੇ ਹੁਣੇ ਲੁਧਿਆਣੇ ਦੇ ਮਰੇ ਆ ਤਾਂ ਪਹਿਲਾਂ ਤਾਂ ਭਗਵੰਤ ਮਾਨ ਕਹਿੰਦਾ ਸੀ ਕਿ ਜੀ ਫਿਰ ਮੁੱਖ ਮੰਤਰੀ ਜ਼ਿੰਮੇਵਾਰ ਕਿਉਂ ਨਹੀਂ ਹੈ ਫਿਰ ਉਹ ਆਪਣੇ ਗੱਲ ਪਰ ਆ ਗਏ ਕਿ ਹੁਣ ਪਰਚਾ ਦਰਜ ਕਰੇ ਜ਼ਿੰਮੇਵਾਰ ਫਾਈਨਾਂਸ ਮਿਸਟਰ ਤੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ ਕਿਸ ਤਰ੍ਹਾਂ ਨੌਲਡ ਆਡਰ ਦੀ ੱਟੀਆਂ ਆਉਂ ਰਹੀਆਂ ਤੇ ਕਿਸ ਤਰ੍ਹਾਂ ਨਕਲੀ ਸ਼ਰਾਬ ਬਿਜਰੀਏ ਜ਼ਿੰਮੇਵਾਰੀ ਕਿਉਂ ਨਹੀਂ ਚੱਕਦੇ ਹੁਣ ਜਦੋਂ ਆਪੋਜੀਸ਼ਨ ਸੀ 10 ਗੱਟਾ ਬੜੀਆ ਹੋ ਗਿਆ ਸੀ ਥੋਲੇ ਵਾਲੀ ਪੱਗ ਮੰਨ ਕੇ ਪੱਗ ਸਿੱਤਾਲੀ ਮੰਨ ਕੇ ਹੁਣ ਪੱਗ ਵੀ ਬਦਲ ਲਈ ਤੇ ਇਨਕਲਾਬ ਵੀ ਕਿਤੇ ਗਿਆ ਤੇ ਟੋਟਲ ਪੈਸਾ ਇੱਥੇ ਤੱਕ ਕੇ ਅਸ਼ੋਜੀ ਦੀ ਇਲੈਕਸ਼ਨ ਚੱਲ ਰਹੀ ਹੈ ਇੱਥੇ ਇਹਨਾਂ ਨੇ ਨਸ਼ਾ ਵੇਚਣਾ ਵੱਡਣਾ ਸ਼ੁਰੂ ਕਰਤਾ ਇੱਥੇ ਇਹਨਾਂ ਨੇ ਸ਼ਰਾਬ ਵੰਡਣਾ ਸ਼ੁਰੂ ਕਰਤੀ ਇੱਥੇ ਇਹਨਾਂ ਨੇ ਪੈਸਾ ਵੰਡਣਾ ਸ਼ੁਰੂ ਕਰਤਾ ਗੁਰਦੁਆਰੇ ਮੰਦਰਾਂ ਨੂੰ ਹਾਰ ਗਿਆ ਠੀਕ ਹੈ ਭਾਈ ਤੇਰੇ ਕੋਲ ਜਿਆਦਾ ਪੈਸਾ ਹੈ ਅੱਜ ਤੱਕ ਦੇ ਦਿੰਦਾ ਤੂੰ ਲੇਕਿਨ ਨਸ਼ਿਆਂ ਦੇ ਸਿੱਖ ਤੇ ਖੜੀ ਕਰਕੇ ਇਹਨਾਂ ਨੂੰ ਜਿੱਤਣ ਦੀ ਕੋਸ਼ਿਸ਼ ਕਰ ਰਹੇ ਸ਼ਰਾਬ ਵੰਡ ਰੇ ਨਸ਼ੇ ਵੰਡ ਰੇ ਹਰ ਤਰ੍ਹਾਂ ਦਾ ਕਚਾ ਵੰਡ ਰੇ ਸੋ ਅੱਜ ਇਹ ਪੰਜਾਬ ਦੇ ਵਿੱਚ ਦੁੱਖ ਉਹੀ ਖੜਾ ਹੈ ਔਰ ਦੂਣਾ ਚੋਣਾ ਹੋ ਗਿਆ ਹੈ ਕਿ ਹਰ ਗਲੀ ਦੇ ਵਿੱਚ ਨਸ਼ਾ ਵਿਕਣ ਲੱਗਿਆ ਇਹਨਾਂ ਦਾ ਆਪਣਾ ਐਮਐਲਏ ਕਾਮਰ ਕੀ ਆਉਦਾ ਨਾਮ ਅਮਰਸਰ ਵਾਲਾ ਕਾਮਰ ਕਾਮਰ ਵਿਜੇਪੁਰਤਾ ਆਪਸੇ ਉਸ ਤੇ ਸੁਣ ਲੋ ਨਾ ਉਹ ਕਹਿੰਦਾ ਜੀ ਡੀਆਈਜੀ ਇਨਵੋਲਵ ਹੈ ਕਿ ਮੈਨੂੰ ਫੜਦੇ ਕਾਤੇ ਨਹੀਂ ਉਸ ਤੇ ਸੁਣੋ ਕੇਜੀ ਪੁਲਿਸ ਹੀ ਰੋਲ ਮੈ ਫਿਰ ਫੜ ਦੇਤਾ ਤੇ ਨਹੀਂ ਕਾਰ ਕਹਿੰਦੇ ਸੀ ਟਾਰਿਆ ਕਾਰੂ ਦਾ ਟਾਉਂਦੇ ਆ ਜਿਹੜਾ ਨਜਾਇਜ਼ ਕਬਜ਼ਾ ਤੇ ਖਬਰ ਲਉਂਦੇ ਆ ਕਿ ਜੀ ਨਸ਼ੇ ਆਲੇ ਦਾ ਘਾਟਾ ਪਰ ਵੀਜ ਨਹੀਂ ਹੈ ਕਾਨੂੰਨ ਦੇ ਵਿੱਚ ਕੋਈ ਕੇ ਜੀ ਤੁਸੀਂ ਕਿਸੇ ਨਸ਼ੇ ਆਲੇ ਨੂੰ ਫੋਟੋਆਂ ਉਹਦਾ ਘਟਾ ਆ ਉਹ ਕੋਈ ਸਿਸਟਮ ਹੈ ਕਾਨੂੰਨ ਦੇ ਨਾਲ ਜਾਂਦਾ ਹੈ ਦੇਸ਼ ਫੋਰਟ ਚ ਪਰਮਿਸ਼ਨ ਲੈਣੀ ਪੈਂਦੀ ਹੈ ਅੱਜ ਤੱਕ ਦਿਖਾਵੇ ਜੇ ਕਿਸੇ ਇੱਕ ਦੀ ਵੀ ਲਈ ਘਟਾ ਹੋਣ ਦੀ ਇੱਕ ਦੀ ਵੀ ਕਿਸੇ ਦੀ ਪ੍ਰਾਪਰਟੀ ਜ਼ਬਤ ਕੀਤੀ ਇਹਨਾਂ ਨੇ ਲੇਕਿਨ ਸਾਰਾ ਡਰਾਮਾ ਨਸ਼ਾ ਦੇ ਨਾਮ ਤੇ ਚੱਲ ਰਿਹਾ ਤੇ ਲੋਕਾਂ ਦਾ ਬੇਕੂ ਬਣਾ ਰਹੇ ਜਿਹੜੇ ਮੁੱਦੇ ਆ ਉਹਨਾਂ ਤੋਂ ਭਟਕਾਉਣ ਦੀ ਕੋਸ਼ਿਸ਼ ਹੈ ਤੇ ਹਰ ਜਗ੍ਹਾ ਆਪਣੇ ਮਸ਼ੂਰ ਲਾ ਰਹੇ ਇੱਦਿ ਅਸੀਂ ਪੂਰ ਨਿੰਦਿਆ ਕਰਦੇ ਹਾਂ ਅਰ ਐਸੀ ਇਹਨਾਂ ਨੂੰ ਕਹਿੰਦੇ ਤਲੀਨ ਹੋ ਕੇ ਆਓ ਸਾਹਮਣੇ ਆਓ ਦਿਖਾਓ ਨਸ਼ਾ ਕਿਥੇ ਖਤਮ ਹੋਇਆ ਅੱਜ ਜਦਵਾ ਚਲਾਗਾ ਜੀ 99% ਨਸ਼ਾ ਖਤਮ ਕਰਦਾ

ਐਸੀ ਪੰਜ ਇੱਕ ਮਿਟ ਦਿੱਖਾ ਰਹੇ ਚਲਾ ਕੇ ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਭਾਜਣਾ ਪੈਣੀ ਆ ਨਸ਼ਾ ਵੇਚ ਨਹੀਂ ਰਹੇ ਵੰਡ ਰਹੇ ਕੋਈ ਕ੍ਰੂਮ ਤੇ ਕੋਈ ਕੰਪਲੇਨ ਜਦੋਂ ਜਦਾਂ ਹੁੰਦਾ ਬੀਬਾ ਜੀ ਸਮੇਂ ਦਾ ਇੱਕ ਟਿੱਕਾ ਲੀ ਹੈ ਕਿ ਲੋਕ ਸਾਨੂੰ ਦੱਸਦੇ ਆ कि जी इन्हों के नशे आने लग गए इन्हों की शराबा आने लग गई ये पैसे बन रहे तुम आप चले जाओ पता करो कि संस्थावान पैसे दे चुके हैं और वोटिंग वोटा वास्ते पैसे दे रहे ना कि कोई सरकारी फंड दे रहे वो अपने पैसे तो दे रहे किसी किसी कोई संस्था बना के अज तक कितने पैसे जी क्यों नहीं देते अज तक अज तक क्यों ਨਹੀਂ ਅਨੰਦ ਕੌਂਟੀ ਨਹੀਂ ਹੈ ਇੰਡੀਵਿਜੂਅਲ ਨੂੰ ਦੇ ਦੋ ਸੰਸਥਾਵਾਨ ਨੂੰ ਦੇ ਦੋ ਕਿੰਨਾ ਵੋਟ ਵਾਸਤੇ ਹਨ ਐਸੇ ਤਾਂ ਖर्चे ਜਾ ਰਹੇ ਸੋ ਇਹ ਜਿਹੜੀਆਂ ਚੀਜ਼ਾਂ ਹੈ ਇਹ ਮਿਸਯੂਜ਼ ਆਫ ਪਾਵਰ ਹੈ ਜਿਹੜੀ ਤੀਸਰਾ ਹਰ ਰੋਜ਼ ਸਾਢੇ ਪੰਦਰਾਂ ਤੇ ਕੇਸ ਹੋ ਰਹੇ ਸੋ ਇਹ ਪੁਲਿਸ ਰੁਕੇ আর ਪੁਲਿਸ ਆਪਣੇ ਆਪ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝੇ ਡੈਮੋਕ੍ਰੈਟਿਕ ਸਿਸਟਮ ਨੂੰ ਸਮਝੇ ਤਾਂ ਕਿ ਉਹ ਜਿਹੜਾ ਇੱਕ ਚੰਗਾ

सिक्की जी कितने चले तो तो गए ਸੋ ਮੈਂ ਤੁਹਾਨੂੰ ਇੱਕ ਬੰਬ ਦੀ ਗੱਲ ਕੀਤੀ ਸੀ ਸੋ ਅੱਜ ਐਸੀ ਤੁਸੀਂ ਇਹ ਤਾਂ ਸੁਣਿਆ ਹੋਣਾ ਕਿ ਸਰਕਾਰ ਵੱਲੋਂ ਲੋਕ ਭਜਦੇ ਲੇਕਿਨ ਇਸ ਇਲੈਕਸ਼ਨ ਚ ਖਾਸ ਤੌਰ ਤੇ ਦੇਖਣ ਨੂੰ ਮਿਲਿਆ ਕਿ ਸਰਕਾਰ ਵੱਲੋਂ ਲੋਕ ਭੱਜਦੇ ਨੇ ਕਿ ਕਾਂਗਰਸ ਪਾਰਟੀ ਦੇ ਵਿੱਚ ਹਰ ਰੋਜ਼ ਵੱਡੇ ਪੱਧਰ ਦਾ ਆਨ ਵੱਡੇ ਦਿੱਗਜ ਨੇਤਾਮਦ ਜਿਹੜੇ ਰਾਤਾਂ ਦੇ ਆ ਉਹਨਾਂ ਦਾ ਵਾਧਾ ਹੋ ਰਿਹਾ ਲੋਕ ਆਮ ਆਦੀ ਪਾਰਟੀ ਤੇ ਬੀਜੇਪੀ ਨੂੰ ਛੱਡ ਕੇ ਵੱਡੇ ਵੱਡੇ ਲੀਡਰ ਉੱਥੇ ਆ ਰਹੇ ਆ ਪਰ ਸੋ ਐਸੀ ਤੁਹਾਨੂੰ ਜਿਨ੍ਹਾਂ ਦੇ ਮੌਜੂਦਾ ਐਮਸੀ ਜਿਹੜੇ ਛੱਡ ਕੇ ਆਏ ਉਹਨਾਂ ਨੂੰ ਮਿਲਾਇਆ ਸੀ ਆਜੇ ਸੀ 4P ਵੱਡੇ ਪੱਤਰ ਦੇ ਲੀਡਰ ਹੈ ਜਿਹੜੇ ਉਹਨਾਂ ਨੂੰ ਮਿਲਾਰੇ ਜਿਹੜੇ ਕਿ ਉਹਨਾਂ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ ਦੇ ਦੁਆਰੇ ਸ਼ਾਮਲ ਹੋ ਰਹੇ ਸੋ ਮੈਂ ਸਵਾਗਤ ਕਰਦਾ ਰਾਣਾ ਜੀ ਦੀ ਇਜਾਜ਼ਤ ਦੇ ਨਾਲ ਕਮਲਜੀਤ ਸਿੰਘ ਜੀ ਸਾਡੇ ਕਰਵਰ ਸਾਹਿਬ ਜਿਹੜੇ ਪਹਿਲਾਂ ਕਾਂਗਰਸ ਵਿੱਚ ਸੀਗੇ ਲੇਕਿਨ ਆਵਾਦੀ ਪਾਰਟੀ ਚਲੇ ਗਏ ਸੀ ਕਾਂਗਰਸ ਤੋਂ ਪਰੇਸ਼ਾਨ ਹੋ ਕੇ ਜੜਿਆ ਕਾਂਗਰਸ ਦੇ ਹਲਕਾ ਚਾਰ ਸੀ ਇਹ ਆਮ ਆਦੀ ਪਾਰਟੀ ਦੇ ਗਏ ਦੇਖੀਲਾ ਅੱਜ ਉਹ ਆਪਣੇ ਘਰ ਵਾਪਸੀ ਕਰ ਰਹੇ ਆਪਣੇ ਸਾਥੀਆਂ ਦੇ ਨਾਲ ਉਹਨਾਂ ਦੇ ਸਾਥੀਆਂ ਦੇ ਨਾਮ ਸਰਦਾਰ ਗੁਰਪ੍ਰੀਤ ਸਿੰਘ ਜੀ ਗੋਪੀ ਗਿੱਲ ਇਹ ਪਹਿਲਾ ਐਮਸੀ ਰਹੇ ਹੈ ਐਕਸ ਐਮਸੀ ਹੈ ਇਸ ਦੇ ਨਾਲ ਨਰਜੀਤ ਸਿੰਘ ਜੀ ਉੱਭੀ ਇਹ ਵੀ ਐਕਸ ਐਮਸੀ ਹੈ ਸਨੀ ਦੁਰਗਾ ਜੀ ਇਹ ਆਮ ਆਦੀ ਪਾਰਟੀ ਦੇ ਸਰਗਰਮ ਲੀਡਰ ਹੈ ਇਸ ਤੋਂ ਇਲਾਵਾ ਗਵਿੰਦਰ ਸਿੰਘ ਵਾਲਿਆ ਜੀ ਐਕਸ ਬਲੌਗ ਪ੍ਰੈਜ਼ੀਡੈਂਟ ਤੇ ਮਨੀ ਮਨਿੰਦਰ ਸਿੰਘ ਮਨੀ ਆਮ ਆਦੀ ਪਾਰਟੀ ਦੇ ਜਿਹੜੇ ਸਰਗਰਮ ਵਰਕਰ ਹੈ ਉਹ ਅੱਜ ਉਹ ਵੀ ਸਾਡੇ ਇਸ ਤੋਂ ਇਲਾਵਾ ਸਰ ਗਵਿੰਦਰ ਸਿੰਘ ਹੈਪੀ ਕੋਚਰ ਜੀ ਵਾਰਡ ਇਨਚਾਰਜ ਹੈ ਜਿਹੜੇ ਆਮ ਆਦੀ ਪਾਰਟੀ ਦੇ ਉਹ ਵੀ ਆਮ ਆਦੀ ਪਾਰਟੀ ਨੂੰ ਛੱਡ ਕੇ ਅੱਜ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਬਹੁਤ-ਬਹੁਤ ਵਧਾਈਓ ਮੇ ਸਾਡੇ ਇੰਚਾਰਜ ਰਾਣਾ ਰਾਣਾ ਜੀ ਨੂੰ ਤੇ ਸਾਡੇ ਉਮੀਦਵਾਰ ਆਸ਼ੂ ਪਾਤਕੋਸ਼ ਅਸੀ ਜੀ ਨੂੰ ਕੇ ਪਰਿਵਾਰ ਦੇ ਵਿੱਚ ਬਾਧਾ ਹੋ ਰਿਹਾ ਤੇ ਮੈਂ ਸਵਾਗਤ ਕਰਦਾ ਸਾਰੇ ਆਮ ਆਦਿ ਪਾਰਟੀ ਤੋਂ ਤੁਖੀ ਹੋ ਕੇ ਉਹਨਾਂ ਦੀਆਂ ਨੀਤੀਆਂ ਤੋਂ ਤੰਗ ਹੋ ਕੇ ਉਹਨਾਂ ਦੀ ਡਰਾਮੇਬਾਜ਼ੀ ਤੋਂ ਤੰਗ ਹੋ ਕੇ ਉਹਨਾਂ ਦੀ ਕਰਪਸ਼ਨ ਤੋਂ ਤੰਗ ਹੋ ਕੇ ਪੰਜਾਬ ਦੀ ਲਾਅ ਐਂਡ ਆਰਡਰ ਜਿਹੜੀ ਸਥਿਤੀ ਖਰਾਬ ਹੋਈ ਹੈ ਉਸ ਤੋਂ ਤੰਗ ਹੋ ਕੇ ਜਿਹੜੇ ਇੱਥੇ ਪੁਰਸ਼ਾ ਕਰਦੀ ਹੋਰੀ ਘੋੜੀਆਂ ਚਲਦੀਆਂ ਜਿਹੜੇ ਇੱਥੇ ਪ੍ਰੋਕਟੀਆਂ ਲੁਧਿਆਣੇ ਦੇ ਵਿੱਚ ਮੰਗਿਆ ਜਾ ਰਹੀਆਂ ਉਸ ਤੋਂ ਤੰਗ ਹੋ ਕੇ ਜਿਹੜੇ ਲੀਡਰ ਕਾਂਗਰਸ ਪਾਰਟੀ ਚ ਆਏ ਮੈਂ ਇਹਨਾਂ ਦਾ ਪਾਰਟੀ ਦੇ ਵਿੱਚ ਬਹੁਤ ਬਹੁਤ ਸਵਾਗਤ ਕਰਦਾ ਨਹੀਂ ਸੋ ਪਹਿਲਾਂ ਕਿ ਕਰਵਰ ਜੀ ਵੀ ਤੋਂ ਦੋ ਸ਼ਬਦ ਕਹਿਣ ਪਹਿਲਾਂ ਮੈਂ ਰਾਣਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਸਨਮਾਨਯੋਗ ਸਨਮਾਨਿਤ ਕਰਕੇ ਜੁਆਇਨ ਕਰਾਂ ਜੀ ਸੈਂਟਰ ਆਓ ਜੀ ਸੈਂਟਰ ਆਓ ठीकु <laughs> <laughs>

ਉਹਨਾਂ ਉਹਨਾਂ ਨਾਲ ਦੇ ਸਾਰੇ ਲੀਡਰ ਸਹਿਬਾਨ ਜਿਹੜੇ ਆਮ ਆਦਮੀ ਪਾਰਟੀ ਢਟਕੇ ਸਾਡੇ ਵਿੱਚ ਦਾ ਸ਼ਾਮਲ ਹੋ ਰਹੇ ਹਨ ਉਹਨਾਂ ਦਾ ਸਵਾਗਤ ਕਰਦਾ ਮੈਂ ਤਾਂ ਇਹਨਾਂ ਦੇ ਚਿਹਰੇ ਦੇਖ ਕੇ ਖੜ ਗਿਆ ਯਾਰ ਇਹਨਾਂ ਦੀ ਮਿਹਰ ਦਾ ਸਾਡੇ ਵਿੱਚ ਸ਼ਾਮਲ ਹੋ ਰਹੀ ਹੈ। ਅਰ ਬਹੁਤ ਹੀ ਜਾਨਦਾਰ ਲੁਧਿਆਣੇ ਦੇ ਇਹ ਖੇਤਰ ਹੈ ਗਿਆ ਜਿਹਦੇ ਨਾਲ ਆਸ਼ੂ ਜੀ ਦੀ ਜਿਹੜੀ ਚੋਣ ਹੈ ਉਹਨੂੰ ਬਹੁਤਾਂ ਭਾਰੀ ਹਮਾਰਾ ਮਿਲਿਆ। ਮੈਂ ਇਸ ਤੋਂ ਬਹਿਣਾ ਕਿ ਰਾਣਾ ਜੀ ਨਾਲ ਸਾਰਿਆਂ ਦਾ ਬਾਤਾਂ ਤੇ ਧੰਨਵਾਦ ਕਰ ਮੈਂ ਕਰਵਰ ਜੀ ਨੂੰ ਬੇਨਤੀ ਕਰਾਂ ਜੰਨੀ ਜੀ ਸਾਹਮਣੇ ਕੋਈ ਸਾਰੇ ਜਰਾ ਇੱਕ ਵਾਰ ਫੋਟੋ ਖਿਚਾ ਜੰਨੀ ਜੀ ਜੰਨੀ ਜੀ ਜੰਨੀ ਜੀ ਕਰਤ ਪਿੱਛਾ ਦੀ ਜੀ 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 ਜ ਕੋਈ ਨਹੀਂ ਕੋਈ ਨਹੀਂ ਇਹਨਾਂ ਨੂੰ ਇਹਨਾਂ ਦਾ ਜ਼ਰੂਰੀ ਆ। ਮਾਣਤ ਘਟੇ। ਇਹ ਬਹੁਤ ਹੀ ਸਰਕਾਰ ਦੇ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਬਹੁਤ ਘਟੇ ਪਾਰਟੀ ਪੰਜਾਬ ਦੀ ਸੇਵਾ ਕਰਨ ਵਾਲੇ ਲੀਡਰ ਇੱਥੇ ਲੈਂਦੇ ਨੇ। ਮੈਂ ਧੰਨਵਾਦ ਕਰਦਾ ਸਾਰੇ ਸੀਨੀਅਰ ਲੀਡਰਸ਼ਿਪ ਦਾ। ਜੀ ਤੁਸੀਂ ਕਈ ਗਿਦੇ ਸ਼ੱਕ ਵਿੱਚ ਜ਼ਿੰਦਗੀ ਦੇ ਹੋ ਜਾਂਦੇ ਆ। ਆ ਜਦੋਂ ਤੁਸੀਂ ਪਰਿਵਾਰ ਤੋਂ ਬਾਹਰ ਜਾਂਦੇ ਹੋ ਫਿਰ ਪਰਿਵਾਰ ਨਾਲ ਬਹੁਤ ਬੋਲ ਪਾ ਲਾ। ਉਹਦੇ ਇਦਣੇ ਵੀ ਤੇ ਮਹਿਸੂਸ ਹੁੰਦਾ ਸੀਗਾ ਕੀ ਗਲਤੀਆਂ ਕੀਤੀਆਂ ਤੇ ਜੇ ਨੋੜ ਕੇ ਘਰੇ ਆ ਜਾਓ ਫਿਰ ਕੋਈ ਗਲਤੀ ਨਹੀਂ ਜੇ ਉਹਨਾਂ ਸਮਝਦਾ ਕਿ ਮੈਂ ਆਪਣੇ ਘਰ ਵਾਪਸੀ ਕੀਤੀ ਆ। ਮੈਸਾੜੀ ਜਿੰਦਾਬਾਦ ਮੈਸਾੜੀ ਕਾਂਗਰਸ ਕੰਟੀਨਿਊ ਜੁਆਇਨ ਕਰਨ ਵਾਲੇ ਮੇਰੇ ਸਾਰੇ ਸਾਥੀ ਬੜਾ ਧੰਨਵਾਦ ਕਰਨਾ ਤੁਹਾਡਾ ਮੇਰੀ ਟੀਮ ਹਮੇਸ਼ਾ ਮੇਰੇ ਨਾਲ ਖੜਦੀ ਆ ਰਾਣਾ ਜੀ ਮੈਂ ਇੱਕੋ ਹੀ ਬੇਨਤੀ ਕਰਦਾ ਵੀ ਅਸੀਂ ਕਦੇ ਪਾਰਟੀ ਦੇ ਲੈ ਕੇ ਕਦੇ ਪਾਰਟੀ ਨਾਲ ਗਦਾਰੀ ਨਹੀਂ ਕੀਤੀ ਤੇ ਕਦੇ ਦਾਗ ਨਹੀਂ ਲੱਗਣ ਦਿੱਤਾ ਮੈਂ ਤੇ ਯਕੀਨ ਹੋ ਗੋ ਜਿਹੜਾ ਵਿਸ਼ਵਾਸ ਤੁਸੀਂ ਅੱਜ ਸਾਨੂੰ ਸ਼ਾਮਲ ਕਰਾਇਆ ਤੇ ਜਿਹੜੇ ਪਵਨਾ ਦੇ ਸਮਾਜ ਦੇ ਵਿੱਚ ਇਹ ਇਲੈਕਸ਼ਨ ਨੂੰ ਸੀ ਆਪਣੀ ਇਲੈਕਸ਼ਨ ਕਰਨ ਕੇ ਲੜਨਗੇ ਤੇ ਜਿਹੜੇ ਪਾਰਟੀ ਦੀ ਢੋਲੀ ਦੇ ਵਿੱਚ ਪਾ ਦੇ। ਪਵਨਾ ਦੇ ਸੰਧਵਾ ਵਾਈਡੂ ਜੀ ਦਾ ਖਰਚ ਵਾਈਡੂ ਜੀ ਨੇ ਕੀਤਾ। ਹੋਰ ਰਸਾ ਵਗਿਆ। ਅੱਗੇ ਹੋ ਗਏ। ਭੈ ਕਮਲਜੀਤ ਸਿੰਘ ਕਮਲ कर्नल सीनियर ऑफ लीडर कहते कहने मन नहीं करता तो होता मन हो <laughs> हो ना हूं कांग्रेस बन नहीं होता आई तो ठीक हो गए प्राणा हल्का इंचार्ज है साडा हल्का इंचार्ज रहे हो जी गुरप्रीत सिंह की गोपी गिल एक्सएनसी अंजीत सिंह की उपी एक्सएनसी सनी दुर्गा आप वर्कर तविंदर तविंदर सिंह वालिया जी एक्स ब्लॉक प्रेसिडेंट मनिंदर सिंह जी मनी आप वरकर ते सुरेंद्र सिंह जी हैप्पी कोचर वार्ड इंचार्ज वीरो मेरे हो आज तुसी जॉइन की था और नहीं तो कुछ कुछ ने जॉइन की था चनी साहब जी मौजूद की पर पुष्पन जी जी भी मौजूदगी की बहुत ही सरकारी और सीनियर लीडर ਸਦੀਕ ਸਾਹਿਬ ਸਾਡੇ ਐਮਪੀ ਗੁਜੀਤ ਔਜਲਾ ਜੀ ਤੇ ਮੇਰ ਦਾ ਸਾਹਿਬ ਕਮਲ ਜੀ ਥੋੜਾ ਸਾਹਿਬ ਕਰੋੜਾ ਸਾਹਿਬ ਕਿਦਾਂ ਨੇ ਆਉਂਦੇ ਨੇ ਪਿਛਲੇ ਦਿਨਾਂ ਹੋਰ ਥੋੜਾ ਸਮੇਂ ਦਾ ਕਰੋੜਾ ਸਾਹਿਬ ਸਾਡੀ ਸਾਡੀ ਮੌਜੂਦਗੀ 'ਚ ਤੁਸੀਂ ਜੁਆਇਨ ਕੀਤਾ ਔਰ ਤੁਹਾਡੇ ਨਾਲ ਥੋੜਾ ਹੋਣਾ ਸਾਡੀ ਡਿਊਟੀ ਹੋ ਇਹ ਤੋਂ ਬਾਅਦ ਹੋਰ ਕੋਈ ਨਾ ਬਤਾ ਦੇ ਕਾਰਜ ਕਰਵਾ ਦੇ ਤਾਂ ਫਿਰ ਆਧਰਮਨ ਸਰਕਾਰ ਭਾਡੇ ਬੰਦੇ ਹੱਕ ਚ ਕੋਈ ਕਮੀ ਨਹੀਂ ਰਹੀ ਅਸਵਸ਼ਣ ਤੇ ਭਈ ਜਿਨ੍ਹਾਂ ਜਿਨ੍ਹਾਂ ਨੇ ਸਵਛਨ ਬਤਾ ਹੱਥ ਕੜੇ ਕਰਦੇ ਨਹੀਂ ਨਾ ਕਰਿਓ ਸਵਛਨ ਕਿਹੜੇ ਕਿਹੜਾ ਤੇਰੇ ਆ ਹਾਂਜੀ ਥੈਂਕ ਯੂ ਸਾਰਿਆਂ ਦਾ ਧੰਨਵਾਦ ਧੰਨਵਾਦ ਹੋਰ ਇਸ ਤੋਂ ਅੰਤ ਕਰਦਾ ਹਾਂ ਸਾਡੀ ਆਪਨੇ ਸਭ ਜੀ ਨੂੰ I'm